ਸ਼੍ਰੀ ਅਕਾਲ ਫਰੈਂਡਸ, ਅੱਜ ਅਸੀਂ ਬਣਾਉਣ ਲੱਗੇ ਹਾਂ ਸਮੋਸੇ ਤੇ ਉਹਦੇ ਲਈ ਇਹ ਆਟਾ ਲਿਆ ਤੇ ਹੁਣ ਇਹਦੇ ਵਿੱਚ ਆਪਾਂ ਪਾਉਂਦੇ ਹਾਂ ਨਮਕ। ਉਸ ਤੋਂ ਬਾਅਦ ਆਪਾਂ ਪਾਵਾਂਗੇ ਅਜਵਾਇਣ, ਤੇ ਪਰ ਤੁਸੀਂ ਜੇ ਜੀਰਾ ਪਾਉਣਾ ਚਾਹੋ ਤਾਂ ਜੀਰਾ ਵੀ ਪਾ ਸਕਦੇ ਹੋ, ਪਰ ਅਸੀਂ ਇਹਦੇ ਵਿੱਚ ਅਜਵਾਇਣ ਐਡ ਕਰ ਰਹੇ ਹਾਂ। ਵਧੀਆ ਤਰੀਕੇ ਨਾਲ ਸਮੋਸੇ ਖਸਤਾ ਬਣਾਉਣ ਲਈ ਅਸੀਂ ਇਹਦੇ ਵਿੱਚ ਤੇਲ ਵੀ ਐਡ ਕਰਾਂਗੇ। ਤੁਸੀਂ ਇਹਦੇ ਵਿੱਚ ਘਿਓ ਵੀ ਪਾ ਸਕਦੇ ਹੋ, ਜੋ ਤੁਹਾਡਾ ਮਨ ਕਰੇ ਤੁਸੀਂ ਪਾ ਸਕਦੇ ਹੋ। ਹੁਣ ਇਹਨਾਂ ਨੂੰ ਚੰਗੀ ਤਰ੍ਹਾਂ ਆਪਾਂ ਮਿਕਸ ਕਰ ਲਵਾਂਗੇ। ਹੁਣ ਮੈਂ ਇਹਦੇ ਵਿੱਚ ਪਾਣੀ ਐਡ ਕੀਤਾ ਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਗੁੰਨ ਲਵਾਂਗੇ। ਜਿਵੇਂ ਆਪਾਂ ਰੋਟੀ ਬਣਾਉਣ ਲੱਗੇ ਆਟਾ ਗੁੰਨਦੇ ਹਾਂ, ਉਸ ਤਰੀਕੇ ਨਾਲ ਹੀ ਆਪਾਂ ਆਟਾ ਗੁੰਨਾਂਗੇ। ਆਟਾ ਆਪਣਾ ਗੁੰਨ ਕੇ ਬਿਲਕੁਲ ਰੈਡੀ ਹੋ ਚੁੱਕਿਆ। ਹੁਣ ਆਪਾਂ ਦਸ ਮਿੰਟ ਦੇ ਲਈ ਇਹਨੂੰ ਇਦਾਂ ਹੀ ਰਹਿਣ ਦਿਆਂਗੇ ਤਾਂ ਕਿ ਵਧੀਆ ਤਰੀਕੇ ਨਾਲ ਮੁਲਾਇਮ ਹੋ ਸਕੇ। ਤੇਲ ਵੀ ਲਗਾ ਕੇ ਰੱਖ ਸਕਦੇ ਹਾਂ ਥੋੜ੍ਹਾ, ਜਾਂ ਤੁਸੀਂ ਘਿਓ ਵੀ ਲਗਾ ਸਕਦੇ ਹੋ। ਇਹ ਜੋ ਆਲੂ ਆਪਾਂ ਉਬਾਲੇ ਹੋਏ ਸੀ, ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਪਹਿਲਾਂ ਇੱਦਾਂ ਮੁਲਾਇਮ ਕਰ ਲਾਂਗੇ ਤੇ ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਪਿਆਜ਼ ਪਾਵਾਂਗੇ। ਹੁਣ ਇਹਨਾਂ ਨੂੰ ਵੀ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਹੁਣ ਆਪਾਂ ਇਹਦੇ ਵਿੱਚ ਨਮਕ ਪਾਉਂਦੇ ਹਾਂ। ਉਸ ਤੋਂ ਬਾਅਦ ਆਪਾਂ ਲਾਲ ਮਿਰਚ ਪਾਵਾਂਗੇ। ਜੇਕਰ ਤੁਸੀਂ ਚਾਹੋ ਤਾਂ ਹਰੀ ਮਿਰਚ ਵੀ ਪਾ ਸਕਦੇ ਹੋ। ਕੁਝ ਲੋਕ ਵੈਸੇ ਤਾਂ ਹਲਦੀ ਐਡ ਨਹੀਂ ਕਰਦੇ, ਪਰ ਜੇ ਆਪਾਂ ਪਾਉਣੀ ਚਾਹੀਏ ਤਾਂ ਬਿਲਕੁਲ ਥੋੜ੍ਹੀ ਜਿਹੀ ਪਾ ਸਕਦੇ ਹਾਂ। ਥੋੜ੍ਹਾ ਕਲਰ ਲਿਆਉਣ ਦੇ ਲਈ ਆਪਾਂ ਇਹਦੇ ਵਿੱਚ ਥੋੜ੍ਹੀ ਜਿਹੀ, ਬਿਲਕੁਲ ਥੋੜ੍ਹੀ ਜਿਹੀ ਚੁਟਕੀ ਜਿਹੀ ਆਪਾਂ ਹਲਦੀ ਐਡ ਕਰਾਂਗੇ, ਜ਼ਿਆਦਾ ਨਹੀਂ ਪਾਵਾਂਗੇ ਕਿਉਂਕਿ ਕਈਆਂ ਨੂੰ ਪਸੰਦ ਹੁੰਦੀ ਹੈ, ਕਈਆਂ ਨੂੰ ਨਹੀਂ ਹੁੰਦੀ। ਇਹਨਾਂ ਨੂੰ ਵੀ ਮਿਕਸ ਕਰਨ ਤੋਂ ਬਾਅਦ ਪੰਜ ਮਿੰਟ ਦੇ ਲਈ ਆਪਾਂ ਢੱਕ ਦਿਆਂਗੇ। ਦਸ ਮਿੰਟ ਤੋਂ ਬਾਅਦ ਹੁਣ ਆਪਾਂ ਸਮੋਸਾ ਬਣਾਉਂਦੇ ਹਾਂ। ਆਪਾਂ ਜਿਵੇਂ ਰੋਟੀ ਵੇਲਦੇ ਹਾਂ, ਬਿਲਕੁਲ ਉਸੇ ਤਰੀਕੇ ਨਾਲ ਹੀ ਵੇਲਾਂਗੇ।
ਹੁਣ ਆਪਾਂ ਇੱਦਾਂ ਇਹਨੂੰ ਹਾਫ ਕਰ ਲਵਾਂਗੇ ਤੇ ਫਿਰ ਆਪਾਂ ਜੋ ਆਹ ਵਾਲੀ ਸਾਈਡ ਆ ਲੰਬੀ, ਇੱਥੇ ਇਸ ਤਰੀਕੇ ਨਾਲ ਪਾਣੀ ਲਾਵਾਂਗੇ ਥੋੜ੍ਹਾ ਥੋੜ੍ਹਾ। ਫਿਰ ਆਪਾਂ ਇਸ ਸਾਈਡ ਵੀ ਥੋੜ੍ਹਾ ਪਾਣੀ ਲਗਾਵਾਂਗੇ। ਫਿਰ ਆਪਾਂ ਇਹਨਾਂ ਨੂੰ ਇੱਦਾਂ ਕਰਕੇ, ਆਹ ਦੇਖੋ, ਇਸ ਤਰੀਕੇ ਨਾਲ ਆਪਾਂ ਪੂਰਾ ਜੋੜ ਲਵਾਂਗੇ। ਆਪਾਂ ਹੁਣ ਆਪਾਂ ਇਹਦੇ ਵਿੱਚ ਜੋ ਸਟਫਿੰਗ ਕਰਾਂਗੇ, ਇਸ ਤਰੀਕੇ ਨਾਲ ਫਿਰ ਆਪਾਂ ਚੰਗੀ ਤਰ੍ਹਾਂ ਬੰਦ ਕਰ ਦਿਆਂਗੇ ਤਾਂ ਕਿ ਜੋ ਆਪਣੇ ਆਲੂ ਹੈ ਉਹ ਬਾਹਰ ਨਾ ਆਉਣ। ਉਸੇ ਤਰੀਕੇ ਨਾਲ ਅਸੀਂ ਇਹ ਸਮੋਸੇ ਸਾਰੇ ਬਿਲਕੁਲ ਰੈਡੀ ਕਰ ਲਏ ਹੈ ਤੇ ਹੁਣ ਆਪਾਂ ਦੂਸਰੀ ਸਾਈਡ ਤੇਲ ਗਰਮ ਰੱਖਿਆ ਹੋਇਆ ਹੈ। ਤੇਲ ਗਰਮ ਹੋਣ ਤੋਂ ਬਾਅਦ ਆਪਾਂ ਇਹਨਾਂ ਦੇ ਵਿੱਚ ਸਮੋਸੇ ਪਾਉਂਦੇ ਹਾਂ। ਤੇਲ ਗਰਮ ਹੋ ਚੁੱਕਿਆ, ਹੁਣ ਆਪਾਂ ਇਹਦੇ ਵਿੱਚ ਹੌਲੀ ਹੌਲੀ ਕਰਕੇ ਸਮੋਸੇ ਪਾਵਾਂਗੇ ਤਾਂ ਕਿ ਉੱਪਰ ਛਿੱਟਾ ਨਾ ਪਏ। ਹੁਣ ਆਪਾਂ ਇਹਨੂੰ ਹਿਲਾ ਲੈਂਦੇ ਹਾਂ। ਆ ਦੇਖੋ, ਇੱਕ ਸਾਈਡ ਬਰਾਊਨ ਹੋ ਗਈ ਹੈ। ਇਸ ਤਰੀਕੇ ਨਾਲ ਆਪਾਂ ਸਾਰੇ ਸਮੋਸਿਆਂ ਨੂੰ ਦੂਸਰੀ ਸਾਈਡ ਕਰ ਲਵਾਂਗੇ। ਇਸ ਤਰੀਕੇ ਨਾਲ ਆਪਾਂ ਘਰ ਹੀ ਬਿਲਕੁਲ ਬਾਜ਼ਾਰ ਵਾਲੇ ਸਮੋਸੇ ਤਿਆਰ ਕਰ ਸਕਦੇ ਹਾਂ ਦਸਾਂ ਮਿੰਟਾਂ ਦੇ ਅੰਦਰ। ਇਹ ਆਪਣਾ ਦੂਸਰਾ ਭੂਰ ਰੈਡੀ ਹੋ ਰਿਹਾ ਹੈ। ਹੁਣ ਆਪਾਂ ਇਹਨਾਂ ਨੂੰ ਵੀ ਹਿਲਾ ਲੈਂਦੇ ਹਾਂ। ਸਮੋਸੇ ਬਣ ਕੇ ਬਿਲਕੁਲ ਰੈਡੀ ਨੇ। ਤੁਹਾਨੂੰ ਅੱਜ ਦੀ ਇਹ ਸਾਡੀ ਵੀਡੀਓ ਕਿੱਦਾਂ ਦੀ ਲੱਗੀ ਹੈ, ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।